हो रही है तेरी जय जयकार। हो रही है तेरी जय जयकार, हो रही है तेरी जय जयकार। जय जय।
ਉਹਨੇ 26 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ ਸਾਧ ਸੰਗਤ ਜੀ। ਅੱਜ ਵੀ ਆਪਾਂ ਸਾਰੇ ਸੰਗਤਾਂ ਜਾਂਦੀਆਂ ਨੇ, ਨਤਮਸਤਕ ਹੁੰਦੇ ਆ, ਭੋਰਾ ਸਾਹਿਬ ਦੇ ਦਰਸ਼ਨ ਕਰਦੇ ਆ। ਉਹ ਪਵਿੱਤਰ ਸਥਾਨ ਹੈ ਜਿੱਥੋਂ ਮੱਖਣ ਸ਼ਾਹ ਲੁਬਾਣੇ ਦਾ ਬੇੜਾ ਬੰਨੇ ਲਾਇਆ ਸੀ। ਮੱਖਣ ਸ਼ਾਹ ਲੁਬਾਣਾ ਇੱਕ ਲੂਣ ਦਾ ਵਪਾਰੀ ਸੀਗਾ, ਵਪਾਰ ਕਰਦਾ ਸੀਗਾ, ਇਧਰੋਂ ਉਧਰ ਮਾਲ ਤੇ ਉਧਰੋਂ ਉਧਰ ਭੇਜਦਾ ਸੀਗਾ। ਇੱਕ ਦਿਨ ਐਸਾ ਆਇਆ ਕਿ ਉਹਦਾ ਬੇੜਾ ਸਮੁੰਦਰ ਦੇ ਵਿੱਚ ਡੁੱਬਦਾ ਜਾ ਰਿਹਾ। ਬੜੀਆਂ ਦੇਵੀਆਂ ਦੇਵਤੇ ਧਿਆਏ, ਕੋਈ ਗੱਲ ਨਾ ਬਣੀ। ਜਿਹੜਾ ਬੇੜੇ ਨੂੰ ਚਲਾਉਣ ਵਾਲਾ ਪਾਇਲਟ ਸੀ ਨਾ, ਮਲਾਹ ਸੀ ਜਿਹੜਾ, ਉਹ ਹੱਥ ਖੜੇ ਕਰ ਗਿਆ। ਕਹਿੰਦਾ ਕਿ ਹੁਣ ਲੱਗਦਾ ਮਾਰੇ ਜਾਵਾਂਗੇ, ਡੁੱਬ ਜਾਵਾਂਗੇ, ਕੋਈ ਚਾਰਾ ਕਰੋ। ਮੱਖਣ ਸ਼ਾਹ ਲੁਬਾਣੇ ਨੇ ਗਲ ਵਿੱਚ ਪਾਇਆ ਪੱਲਾ ਤੇ ਕੀਤੀ ਸਤਿਗੁਰਾਂ ਅੱਗੇ ਅਰਦਾਸ, ਪਾਤਸ਼ਾਹ, ਮੈਂ ਤੇਰੇ ਦਰ ਦੇ ਉੱਤੇ 500 ਮੋਹਰਾਂ ਲੈ ਕੇ ਆਵਾਂਗਾ, ਕਿਰਪਾ ਕਰਦੇ ਮੇਰਾ ਬੇੜਾ ਬੰਨੇ ਲਾ ਦੇ ਮਾਲਕਾ। ਅੱਜ ਤੇਰੇ ਹੱਥਾਂ ਸਾਡੀ ਸਾਰਿਆਂ ਦੀ ਇੱਜ਼ਤ, ਪਾਤਸ਼ਾਹ ਜੀ ਕਿਰਪਾ ਕਰ ਦਿਓ। ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਉਹਨੇ ਜਨ ਬਣ ਕੇ ਅਰਦਾਸ ਕੀਤੀ, ਜਿੱਦਾਂ ਆਪਾਂ ਅਰਦਾਸਾਂ ਕਰਦੇ ਏਦਾਂ ਨਹੀਂ, ਕਿਉਂਕਿ ਸਾਨੂੰ ਹਉਮੈ ਆ। ਜਿਹਨੇ ਜਨ ਬਣ ਕੇ ਅਰਦਾਸ ਕੀਤੀ, ਗਲ ਵਿੱਚ ਪੱਲਾ ਪਾ ਕੇ, ਹੋਈ ਕਿਰਪਾ, ਮੱਖਣ ਸ਼ਾਹ ਲੁਬਾਣੇ ਦਾ ਬੇੜਾ ਬੰਨੇ ਲੱਗ ਗਿਆ। ਆਪਣੀ ਸੁੱਖਣਾ ਲਾਹੁਣ ਵਾਸਤੇ ਪਹੁੰਚਾ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ। ਕੀ ਵੇਖਦਾ ਕਿ ਪਖੰਡੀ ਸਾਧੂ ਬੈਠੇ ਨੇ ਮੰਜੀਆਂ ਡਾਹ ਕੇ। ਸੋਚਦਾ ਨਵਾਂ ਗੁਰੂ ਕਿਹੜਾ ਹੋਵੇਗਾ? ਫਿਰ ਮਨ 'ਚ ਸੋਚਿਆ, ਮੈਂ ਪੰਜ ਪੰਜ ਮੋਹਰਾਂ ਰੱਖ ਕੇ ਮੱਥਾ ਟੇਕ ਦਿੰਦੇ ਆ, ਜਿਹੜਾ ਨਵਾਂ ਹੋਊਗਾ ਉਹਨੇ ਆਪੇ ਬੋਲ ਪੈਣਾ। ਉਹਨੇ ਪੰਜ ਪੰਜ ਮੋਹਰਾਂ ਰੱਖ ਕੇ ਮੱਥਾ ਟੇਕਿਆ, ਕੋਈ ਬੋਲਿਆ ਨਹੀਂ। ਫਿਰ ਕਿਸੇ ਨੂੰ ਪੁੱਛਣਾ ਕੀਤਾ, ਇੱਥੇ ਹੋਰ ਵੀ ਕੋਈ ਸਾਧੂ ਹੈਗਾ? ਕਿਸੇ ਨੇ ਕਹਿਣਾ ਕੀਤਾ ਕਿ ਇੱਕ ਤੇਗਾ ਤੇਗਾ ਨਾਂ ਦਾ ਸਾਧੂ ਰਹਿੰਦਾ ਭੋਰੇ ਦੇ ਵਿੱਚ। ਉਹ ਪਹਿਰ ਰਾਤ ਦੇ ਨਾਲ ਬਾਹਰ ਨਿਕਲਦਾ, ਕਿਸੇ ਨੂੰ ਦਿਖਾਈ ਨਹੀਂ ਦਿੰਦਾ, ਬਸ ਅੰਦਰ ਹੀ ਰਹਿੰਦਾ ਭੋਰੇ 'ਚ। ਸਾਧ ਸੰਗਤ ਜੀ, ਮੱਖਣ ਸ਼ਾਹ ਲੁਬਾਣਾ ਗਿਆ ਭੋਰੇ ਦੇ ਵਿੱਚ, ਖੋਲ੍ਹਿਆ ਦਰਵਾਜ਼ਾ, ਸਤਿਗੁਰਾਂ ਦੇ ਚੌਂਕੜੇ ਲੱਗੇ ਨੇ। ਦਰਸ਼ਨ ਕਰਕੇ ਨਜ਼ਰੀ ਨਜ਼ਰ ਨਿਹਾਲ ਹੋ ਗਿਆ, ਮਨ ਉਹਦਾ ਸ਼ਾਂਤ ਹੋ ਗਿਆ। ਉਹਨੇ ਪੰਜ ਮੋਹਰਾਂ ਰੱਖ ਕੇ ਮੱਥਾ ਟੇਕ ਦਿੱਤਾ। ਸਤਿਗੁਰੂ ਜੀ ਹੱਸੇ, ਸਤਿਗੁਰੂ ਜੀ ਮੁਸਕਰਾਏ, ਕਹਿਣ ਲੱਗੇ, ਆ ਵੇਖ, ਤੇਰੇ ਜਹਾਜ਼ ਦੇ ਕਿੱਲ ਲੱਗੇ ਸਾਡੇ ਮੋਢੇ ਦੇ ਵਿੱਚ। ਜਦੋਂ ਤੂੰ ਸੁੱਖਣਾ ਸੁੱਖੀ ਹੋਈ, 500 ਸੁੱਖੀਆਂ ਸੀ, ਹੁਣ ਤੂੰ ਪੰਜ ਰੱਖ ਕੇ ਮੱਥਾ ਟੇਕ ਦਿੱਤਾ ਈ ਓ। ਤੇ ਸਤਿਗੁਰੂ ਜੀ ਮੱਖਣ ਸ਼ਾਹ ਲੁਬਾਣੇ ਨੂੰ ਕਹਿਣ ਲੱਗੇ, ਤੇਰਾ ਡੁੱਬਦਾ ਜਹਾਜ਼ ਬੰਨੇ ਲਾਇਆ ਵੇ, ਮੋਢੇ ਤੇ ਨਿਸ਼ਾਨ ਵੇਖ ਲੈ। ਤੇਰਾ ਡੁੱਬਦਾ ਜਹਾਜ਼ ਬੰਨੇ ਲਾਇਆ, ਮੋਢੇ ਤੇ ਨਿਸ਼ਾਨ।
ਵੇਖ ਲੈ।
ਤੇਰਾ ਡੁੱਬਦਾ ਜਹਾਜ਼ ਬੰਨੇ ਲਾਇਆ, ਮੋਢੇ ਤੇ ਨਿਸ਼ਾਨ ਵੇਖ ਲੈ। ਤੇਰਾ ਡੁੱਬਦਾ ਜਹਾਜ਼ ਬੰਨੇ ਲਾਇਆ, ਮੋਢੇ ਤੇ ਨਿਸ਼ਾਨ ਵੇਖ ਲੈ।
ਸੁੱਖ 500 ਤੂੰ ਪੰਜਾਂ ਨੂੰ ਚੜਾਇਆ, ਤੇਰਾ ਦਿੱਤਾ ਦਾਨ ਵੇਖ ਲੈ। ਸੁੱਖ 500 ਤੂੰ ਪੰਜਾਂ ਨੂੰ ਚੜਾਇਆ, ਤੇਰਾ ਦਿੱਤਾ ਦਾਨ ਵੇਖ ਲੈ।
500 ਤੂੰ ਪੰਜਾਂ ਨੂੰ ਚੜਾਇਆ, ਤੇਰਾ ਦਿੱਤਾ ਦਾਨ ਵੇਖ ਲੈ। ਸੁੱਖ 500 ਤੂੰ ਪੰਜਾਂ ਨੂੰ ਚੜਾਇਆ, ਤੇਰਾ ਦਿੱਤਾ ਦਾਨ ਵੇਖ ਲੈ।
ਮੱਖਣ ਛੱਲ ਪਾਣਾ ਦੋਵੇਂ ਹੱਥ ਜੋੜ ਬਹਿ ਗਿਆ। ਮੱਖਣ ਛੱਲ ਪਾਣਾ ਦੋਵੇਂ ਹੱਥ ਜੋੜ ਬਹਿ ਗਿਆ।
ਮੱਖਣ ਛੱਲ ਪਾਣਾ ਦੋਵੇਂ ਹੱਥ ਜੋੜ ਬਹਿ ਗਿਆ। ਮੱਖਣ ਛੱਲ ਪਾਣਾ ਦੋਵੇਂ ਹੱਥ ਜੋੜ ਬਹਿ ਗਿਆ।
ਟਿਪ ਟਿਪ ਨੈਣੋਂ ਨੀਰ ਪਿਆਰ ਵਾਲਾ ਵਹਿ ਗਿਆ। ਟਿਪ ਟਿਪ ਨੈਣੋਂ ਨੀਰ ਪਿਆਰ ਵਾਲਾ ਵਹਿ ਗਿਆ।
ਟਿਪ ਟਿਪ ਨੈਣੋਂ ਨੀਰ ਪਿਆਰ ਵਾਲਾ ਵਹਿ ਗਿਆ। ਟਿਪ ਟਿਪ ਨੈਣੋਂ ਨੀਰ ਪਿਆਰ ਵਾਲਾ ਵਹਿ ਗਿਆ।
ਚਾਰ ਲਾਉਣੇ ਗੂੜਾ ਕਰ ਲਾਇਆ, ਮੋਢੇ ਤੇ ਨਿਸ਼ਾਨ ਵੇਖ ਲੈ। ਤੇਰਾ ਡੁੱਬਦਾ ਜਹਾਜ਼ ਬੰਨੇ ਲਾਇਆ ਵੇ, ਮੋਢੇ ਤੇ ਨਿਸ਼ਾਨ ਵੇਖ ਲੈ।
ਤੇਰਾ ਡੁੱਬਦਾ ਜਹਾਜ਼ ਬੰਨੇ ਲਾਇਆ, ਮੋਢੇ ਤੇ ਨਿਸ਼ਾਨ ਵੇਖ ਲੈ। ਤੇਰਾ ਡੁੱਬਦਾ ਜਹਾਜ਼ ਬੰਨੇ ਲਾਇਆ, ਮੋਢੇ ਤੇ ਨਿਸ਼ਾਨ ਵੇਖ ਲੈ।
ਹੋਰਾਂ ਦੀ ਨੀ ਲੋੜ, ਬਸ ਪਿਆਰ ਤੇਰਾ ਪਰਖਿਆ। ਹੋਰਾਂ ਦੀ ਨੀ ਲੋੜ, ਬਸ ਪਿਆਰ ਤੇਰਾ ਪਰਖਿਆ।
ਹੋਰਾਂ ਦੀ ਨੀ ਲੋੜ, ਬਸ ਪਿਆਰ ਤੇਰਾ ਪਰਖਿਆ। ਹੋਰਾਂ ਦੀ ਨੀ ਲੋੜ, ਬਸ ਪਿਆਰ ਤੇਰਾ ਪਰਖਿਆ।
ਸਾਡੇ ਨਾਲ ਕੀਤਾ ਇਕਰਾਰ ਤੇਰਾ ਪਰਖਿਆ। ਸਾਡੇ ਨਾਲ ਕੀਤਾ ਇਕਰਾਰ ਤੇਰਾ ਪਰਖਿਆ।
ਸਾਡੇ ਨਾਲ ਕੀਤਾ ਇਕਰਾਰ ਤੇਰਾ ਪਰਖਿਆ। ਸਾਡੇ ਨਾਲ ਕੀਤਾ ਇਕਰਾਰ ਤੇਰਾ ਪਰਖਿਆ।
ਸ਼ਹਿਨਸ਼ਾਹ ਨੇ ਮੁਖੋਂ
ਫਰਮਾਇਆ, ਮੋਢੇ ਤੇ ਨਿਸ਼ਾਨ ਵੇਖ ਲੈ।
ਤੇਰਾ
ਡੁੱਬਦਾ ਜਹਾਜ਼ ਬੰਨੇ ਲਾਇਆ, ਮੋਢੇ ਤੇ ਨਿਸ਼ਾਨ ਵੇਖ ਲੈ। ਲਾਇਆ, ਮੋਢੇ ਤੇ ਨਿਸ਼ਾਨ ਵੇਖ ਲੈ। ਤੇਰਾ ਡੁੱਬਦਾ ਜਹਾਜ਼ ਬੰਨੇ ਲਾਇਆ, ਮੋਢੇ ਤੇ ਨਿਸ਼ਾਨ ਵੇਖ ਲੈ।
ਕੋਠੇ ਚਾੜ੍ਹੇ ਗੁਰਾਂ ਵਾਲਾ
ਭੇਤ ਸਾਰਾ ਖੋਲ੍ਹਿਆ। ਕੋਠੇ ਚਾੜ੍ਹੇ ਗੁਰਾਂ ਵਾਲਾ ਭੇਤ ਸਾਰਾ ਖੋਲ੍ਹਿਆ। ਕੋਠੇ ਚਾੜ੍ਹੇ ਗੁਰਾਂ ਵਾਲਾ ਭੇਤ ਸਾਰਾ ਖੋਲ੍ਹਿਆ। ਕੋਠੇ ਚਾੜ੍ਹੇ ਗੁਰਾਂ ਵਾਲਾ ਭੇਤ।
ਸਾਰਾ ਖੋਲਿਆ।
ਸੱਚਾ ਗੁਰੂ ਲੱਭ ਗਿਆ, ਉੱਚੀ ਉੱਚੀ ਬੋਲਿਆ। ਸੱਚਾ ਗੁਰੂ ਲੱਭ ਗਿਆ, ਉੱਚੀ ਉੱਚੀ ਬੋਲਿਆ।
ਸੱਚਾ ਗੁਰੂ ਲੱਭ ਗਿਆ, ਉੱਚੀ ਉੱਚੀ ਬੋਲਿਆ। ਸੱਚਾ ਗੁਰੂ ਲੱਭ ਗਿਆ, ਉੱਚੀ ਉੱਚੀ ਬੋਲਿਆ।
ਸਾਰੇ ਲੋਕਾਂ
ਨੂੰ ਹੋਕਾ ਲਾਇਆ, ਮੋਢੇ ਤੇ ਨਿਸ਼ਾਨ ਵੇਖ ਲੈ, ਤੇਰਾ ਡੁੱਬਦਾ ਜਹਾਜ਼ ਬੰਨੇ ਲਾਇਆ, ਮੋਢੇ ਤੇ ਨਿਸ਼ਾਨ ਵੇਖ ਲੈ। ਤੇਰਾ ਡੁੱਬਦਾ ਜਹਾਜ਼ ਬੰਨੇ ਲਾਇਆ, ਮੋਢੇ ਤੇ ਨਿਸ਼ਾਨ ਵੇਖ ਲੈ। ਤੇਰਾ ਡੁੱਬਦਾ ਜਹਾਜ਼ ਬੰਨੇ ਲਾਇਆ, ਮੋਢੇ ਤੇ ਨਿਸ਼ਾਨ ਵੇਖ ਲੈ।
ਤੇਰਾ ਡੁੱਬਦਾ ਜਹਾਜ਼ ਬੰਨੇ ਲਾਇਆ,
ਮੋਢੇ ਤੇ ਨਿਸ਼ਾਨ ਵੇਖ ਲੈ। ਤੇਰਾ ਡੁੱਬਦਾ ਜਹਾਜ਼ ਬੰਨੇ ਲਾਇਆ, ਮੋਢੇ ਤੇ ਨਿਸ਼ਾਨ ਵੇਖ ਲੈ। ਤੇਰਾ ਡੁੱਬਦਾ ਜਹਾਜ਼ ਬੰਨੇ ਲਾਇਆ, ਮੋਢੇ ਤੇ ਨਿਸ਼ਾਨ ਵੇਖ ਲੈ। ਤੇਰਾ ਡੁੱਬਦਾ ਜਹਾਜ਼ ਬੰਨੇ ਲਾਇਆ, ਮੋਢੇ ਤੇ ਨਿਸ਼ਾਨ ਵੇਖ ਲੈ।
ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ।
ਦੁਖ ਨਾਠੇ ਸੁਖ ਸਹਿਜ ਸਮਾਏ, ਦੁਖ ਨਾਠੇ ਸੁਖ ਸਹਿਜ ਸਮਾਏ।
ਦੁਖ ਨਾਠੇ ਸੁਖ ਸਹਿਜ ਸਮਾਏ, ਦੁਖ ਨਾਠੇ ਸੁਖ ਸਹਿਜ ਸਮਾਏ।
ਦੁਖ ਨਾਠੇ ਸੁਖ ਸਹਿਜ ਸਮਾਏ, ਦੁਖ ਨਾਠੇ ਸੁਖ ਸਹਿਜ ਸਮਾਏ।
ਦੁਖ ਨਾਠੇ ਸੁਖ ਸਹਿਜ ਸਮਾਏ, ਦੁਖ ਨਾਠੇ ਸੁਖ ਸਹਿਜ ਸਮਾਏ।
ਅਨੰਦ ਅਨੰਦ ਗੁਣ ਗਾਇਆ ਠਾਕੁਰ ਤੁਮ ਸਰਣਾਈ ਆਇਆ। ਤੁਮ ਸ਼ਰਣਾਈ ਆਇਆ ਠਾਕੁਰ, ਤੁਮ ਸਰਣਾਈ ਆਇਆ।
ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ। ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ।
ਬਾਂਹ ਪਕੜ ਕੱਢ ਲੀਨੇ ਆਪਣੇ, ਬਾਂਹ ਪਕੜ ਕੱਢ ਲੀਨੇ ਆਪਣੇ।
ਬਾਂਹ ਪਕੜ ਕੱਢ ਲੀਨੇ ਆਪਣੇ, ਬਾਂਹ ਪਕੜ ਕੱਢ ਲੀਨੇ ਆਪਣੇ।
ਬਾਂਹ ਪਕੜ ਕੱਢ ਲੀਨੇ ਆਪਣੇ, ਬਾਂਹ ਪਕੜ ਕੱਢ ਲੀਨੇ ਆਪਣੇ।
ਬਾਂਹ ਪਕੜ ਕੱਢ ਲੀਨੇ ਆਪਣੇ, ਬਾਂਹ ਪਕੜ ਕੱਢ ਲੀਨੇ ਆਪਣੇ।
ਗਏ ਅਵਧੂਤ ਤੇ ਮਾਇਆ ਠਾਕੁਰ ਤੁਮ ਸ਼ਰਣਾਈ ਆਇਆ। ਤੁਮ ਸ਼ਰਣਾਈ ਆਇਆ ਠਾਕੁਰ, ਤੁਮ ਸ਼ਰਣਾਈ ਆਇਆ।
ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ। ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ।
ਕਹੋ ਨਾਨਕ ਗੁਰ ਬੰਧਨ ਕਾਟੇ, ਕਹੋ ਨਾਨਕ ਗੁਰ ਬੰਧਨ ਕਾਟੇ।
ਕਹੋ ਨਾਨਕ ਗੁਰ ਬੰਧਨ ਕਾਟੇ, ਕਹੋ ਨਾਨਕ ਗੁਰ ਬੰਧਨ ਕਾਟੇ।
ਕਹੋ ਨਾਨਕ ਗੁਰ ਬੰਧਨ ਕਾਟੇ, ਕਹੋ ਨਾਨਕ ਗੁਰ ਬੰਧਨ ਕਾਟੇ।
ਕਹੋ ਨਾਨਕ ਗੁਰ ਬੰਧਨ ਕਾਟੇ, ਕਹੋ ਨਾਨਕ ਗੁਰ ਬੰਧਨ ਕਾਟੇ।
ਸ਼ਰਨ
ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ। ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ।
ਕਹੋ ਨਾਨਕ ਗੁਰ ਬੰਧਨ ਕਾਟੇ, ਕਹੋ ਨਾਨਕ ਗੁਰ ਬੰਧਨ ਕਾਟੇ।
ਕਹੋ ਨਾਨਕ ਗੁਰ ਬੰਧਨ ਕਾਟੇ, ਕਹੋ ਨਾਨਕ ਗੁਰ ਬੰਧਨ ਕਾਟੇ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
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 ਉਤਰ ਗਿਆ ਮੇਰੇ ਮਨ ਕਾ ਸੰਸਾ।
ਪ੍ਰਭ ਕੇ ਦਰਸ਼ਨ ਪਾਇਆ ਠਾਕੁਰ ਤੁਮ ਸ਼ਰਨਾਈ ਆਇਆ, ਤੁਮ ਸ਼ਰਨਾਈ ਆਇਆ ਠਾਕੁਰ ਤੁਮ ਸ਼ਰਨਾਈ ਆਇਆ।
ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ। ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ।
ਸਭ ਤੇ ਉੱਚਾ, ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਸਭ ਤੇ ਉੱਚਾ, ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ।
ਸਭ ਤੇ ਉੱਚਾ, ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਸਭ ਤੇ ਉੱਚਾ, ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ।
ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ।
ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ।
ਪ੍ਰਭ ਕੇ ਸਿਮਰਨ ਉਦਰੇ ਮੂਚਾ, ਪ੍ਰਭ ਕੇ ਸਿਮਰਨ ਉਦਰੇ ਮੂਚਾ।
ਪ੍ਰਭ ਕੇ ਸਿਮਰਨ ਉਦਰੇ ਮੂਚਾ, ਪ੍ਰਭ ਕੇ ਸਿਮਰਨ ਉਦਰੇ ਮੂਚਾ।
ਪ੍ਰਭ ਕੇ ਸਿਮਰਨ ਉਦਰੇ ਮੂਚਾ, ਪ੍ਰਭ ਕੇ ਸਿਮਰਨ ਸਭ ਤੇ ਉੱਚਾ।
ਪ੍ਰਭ ਕੇ ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ।
ਪ੍ਰਭ ਕੇ ਸਿਮਰਨ ਤ੍ਰਿਸ਼ਨਾ ਬੁਝੈ, ਪ੍ਰਭ ਕੇ ਤਿਸ ਨਾ ਬੁਝੈ।
ਪ੍ਰਭ ਕੈ ਸਿਮਰਨ ਤਿਸ ਨਾ ਬੂਝੈ। ਪ੍ਰਭ ਕੈ ਸਿਮਰਨ ਤਿਸ ਨਾ ਬੂਝੈ।
ਪ੍ਰਭ ਕੈ ਸਿਮਰਨ ਸਭ ਕਿਛ ਸੂਝੈ।
ਪ੍ਰਭ ਕੈ ਸਿਮਰਨ ਸਭ ਕਿਛ ਸੂਝੈ। ਪ੍ਰਭ ਕੈ ਸਿਮਰਨ ਸਭ ਕਿਛ ਸੂਝੈ। ਪ੍ਰਭ ਕੈ ਸਿਮਰਨ ਸਭ ਕਿਛ ਸੂਝੈ।
ਪ੍ਰਭ ਕੈ ਸਿਮਰਨ ਨਹੀਂ ਜਮ ਤ੍ਰਾਸਾ। ਪ੍ਰਭ ਕੈ ਸਿਮਰਨ ਨਹੀਂ ਜਮ ਤ੍ਰਾਸਾ।
ਪ੍ਰਭ ਕੈ ਸਿਮਰਨ ਨਹੀਂ ਜਮ ਤ੍ਰਾਸਾ। ਪ੍ਰਭ ਕੈ ਸਿਮਰਨ ਨਹੀਂ ਜਮ ਤ੍ਰਾਸਾ।
ਪ੍ਰਭ ਕੈ ਸਿਮਰਨ ਪੂਰਨ ਆਸਾ। ਪ੍ਰਭ ਕੈ ਸਿਮਰਨ ਪੂਰਨ ਆਸਾ।
ਪ੍ਰਭ ਕੈ ਸਿਮਰਨ ਪੂਰਨ ਆਸਾ। ਪ੍ਰਭ ਕੈ ਸਿਮਰਨ ਪੂਰਨ ਆਸਾ।
ਪ੍ਰਭ ਕੈ ਸਿਮਰਨ ਪੂਰਨ ਆਸਾ। ਪ੍ਰਭ ਕੈ ਸਿਮਰਨ ਪੂਰਨ ਆਸਾ।
ਪ੍ਰਭ ਕੈ ਸਿਮਰਨ ਪੂਰਨ ਆਸਾ। ਪ੍ਰਭ ਕੈ ਸਿਮਰਨ ਪੂਰਨ ਆਸਾ।
ਸਭ ਤੇ ਉੱਚਾ, ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ।
ਸਭ ਤੇ ਉੱਚਾ, ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਸੋਹਣੇ ਲੱਗਦੇ ਨੇ ਮਹਿਲ ਚੁਬਾਰੇ। ਐਸੇ ਗੁਰਾਂ ਤੋਂ ਬਲ ਬਲ ਜਾਈਏ, ਐਸੇ ਗੁਰਾਂ ਤੋਂ ਬਲ ਬਲ ਜਾਈਏ। ਸੋਹਣੇ ਲੱਗਦੇ ਨੇ ਮਹਿਲ ਚੁਬਾਰੇ, ਜਿੱਥੇ ਸਤਸੰਗ ਲੱਗਦੇ। ਸੋਹਣੇ ਲੱਗਦੇ ਨੇ ਮਹਿਲ ਚੁਬਾਰੇ, ਜਿੱਥੇ ਸਤਸੰਗ ਲੱਗਦੇ।
ਜਿੱਥੇ ਗੁਰੂ ਤੇ ਗੁਰਾਂ ਦੀ ਸੰਗਤ ਬੈਠ ਗਈ, ਉਹ ਧਰਤੀ ਭਾਗਾਂ ਵਾਲੀ। ਜਿੱਥੇ ਗੁਰੂ ਤੇ ਗੁਰਾਂ ਦੀ ਸੰਗਤ ਬੈਠ ਗਈ, ਧਰਤੀ ਨੂੰ ਭਾਗ ਲੱਗਦੇ।
ਜਿੱਥੇ ਗੁਰਾਂ ਦੀ ਸੰਗਤ ਬੈਠ ਗਈ, ਧਰਤੀ ਨੂੰ ਭਾਗ ਲੱਗਦੇ। ਜਿੱਥੇ ਗੁਰੂ ਤੇ ਗੁਰਾਂ ਦੀ ਸੰਗਤ ਬੈਠ ਗਈ, ਧਰਤੀ ਨੂੰ ਭਾਗ ਲੱਗਦੇ।
ਜਿੱਥੇ ਗੁਰੂ ਤੇ ਗੁਰਾਂ ਦੀ ਸੰਗਤ ਬੈਠ ਗਈ, ਧਰਤੀ ਨੂੰ ਭਾਗ ਲੱਗਦੇ। ਜਿੱਥੇ ਗੁਰੂ ਤੇ ਗੁਰਾਂ ਦੀ ਸੰਗਤ ਬੈਠ ਗਈ, ਧਰਤੀ ਨੂੰ ਭਾਗ ਲੱਗਦੇ।
ਜਿੱਥੇ ਗੁਰੂ ਤੇ ਗੁਰਾਂ ਦੀ ਸੰਗਤ ਬੈਠ ਗਈ, ਧਰਤੀ ਨੂੰ ਭਾਗ ਲੱਗਦੇ। ਜਿੱਥੇ ਗੁਰੂ ਤੇ ਗੁਰਾਂ ਦੀ ਸੰਗਤ ਬੈਠ ਗਈ, ਧਰਤੀ ਨੂੰ ਭਾਗ ਲੱਗਦੇ।
ਹਮ ਦਰਬਾਰ ਆਏ, ਹਮ
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿ।